ਸਰ, ਲਾਅ ਗੇਟ ਇੱਕ ਮਸ਼ਹੂਰ ਔਰ ਬਦਨਾਮ ਏਰੀਆ ਹੈਗਾ ਇਸ ਇਲਾਕੇ ਦਾ, ਜਿੱਥੇ ਕਿ ਦੇਹ ਵਪਾਰ ਔਰ ਧੰਦਾਗਿਰੀ ਦੇ ਮਾਮਲੇ ਉੱਭਰ ਉੱਭਰ ਕੇ ਸਾਹਮਣੇ ਆਉਂਦੇ ਹੈਗੇ ਆ। ਔਰ ਇੱਕ ਸਰਵੇ ਅਸੀਂ ਵੀ ਕੀਤਾ ਸੀ ਸਾਡੀ ਮੀਡੀਆ ਟੀਮ ਨੇ ਕਿ ਜਿਹੜੇ ਲੋਕੀ ਆ ਕੇ ਬਾਹਰੋਂ ਇੱਥੇ ਬਸੇ ਹੋਏ ਹੈਗੇ ਆ, ਹੁਣ ਕੌਣ ਚੋਰ ਆ, ਕੌਣ ਸਾਧ ਆ, ਕਿਸੇ ਦੇ ਮੂੰਹ ਤੇ ਇੱਥੇ ਲਿਖਿਆ ਨਹੀਂ ਹੈਗਾ। ਔਰ ਇਹਨਾਂ ਚੀਜ਼ਾਂ ਨੂੰ ਲੈ ਕੇ ਕੁਝ ਨਵੇਂ ਏਜੰਡੇ ਕੁਝ ਆਉਣ ਵਾਲੇ ਸਮੇਂ ਵਿੱਚ ਤੈਅ ਕੀਤੇ ਜਾਣਗੇ?
ਤੁਸੀਂ ਅਰਾਊਂਡ ਹੁਣ ਪਿਛਲੇ ਮਹੀਨਿਆਂ ਦੀ ਕਾਰਵਾਈ ਜਿਹੜੀ ਹੈਗੀ ਤੁਸੀਂ ਦੇਖ ਹੀ ਲਈ ਹੋਣੀ ਹੈ, ਸਾਡੇ ਮੀਡੀਆ ਦੇ ਵਿੱਚ ਵੱਖ-ਵੱਖ ਸਮੇਂ ਤੇ ਬਾਈਟਸ ਵੀ ਆਉਂਦੀਆਂ ਰਹਿੰਦੀਆਂ।
ਜੀ।
ਅਸੀਂ ਜਿਹੜਾ ਦੇਹ ਵਪਾਰ ਦਾ ਧੰਦਾ, ਉਹਦੇ ਤੇ ਪੁਰਜ਼ੋਰ ਜਿਹੜੀ ਹੈ ਅਸੀਂ ਦ੍ਰਿੜਤਾ ਨਾਲ ਜਿਹੜਾ ਕੰਮ ਕੀਤਾ, ਉਹਦੇ ਵਿੱਚ ਰਿਜ਼ਲਟਸ ਵੀ ਸਾਹਮਣੇ ਆਏ ਆ ਤੁਹਾਡੇ ਸਾਹਮਣੇ। ਅਸੀਂ ਕਾਫੀ ਮੋਡਿਊਲ ਇਹਦੇ ਬਸਟ ਕੀਤੇ ਤੇ ਇਹਦੇ 'ਚ ਬਹੁਤ ਹੱਦ ਤੱਕ ਜਿਹੜਾ ਹੈਗਾ ਸਾਡਾ ਹੁਣ ਜਿਹੜਾ ਹੈ ਕਾਬੂ ਹੈਗਾ। ਤੇ ਇਸ ਤੋਂ ਇਲਾਵਾ ਜਿਹੜਾ ਆਪਣਾ ਬਾਹਰ ਤੋਂ ਬੰਦੇ ਆ ਕੇ ਜਿਹੜੇ ਰਹਿ ਰਹੇ ਆ, ਉਹ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਅਸੀਂ ਇੱਥੋਂ ਖਦੇੜ ਦਿੱਤਾ ਹੈ।
ਏਰੀਆ ਕਾਫੀ ਵੱਡਾ ਹੈਗਾ, ਕ੍ਰਾਈਮ ਵੀ ਕਾਫੀ ਜ਼ਿਆਦਾ ਹੈਗਾ, ਲੇਕਿਨ ਮਹੇੜੂ ਪੁਲਿਸ ਚੌਂਕੀ ਜਿਹੜੀ ਹੈਗੀ ਹੈ, ਮੁਲਾਜ਼ਮਾਂ ਦੀ ਗਿਣਤੀ ਬੜੀ ਘੱਟ ਹੈਗੀ ਹੈ। ਇਸ ਨੂੰ ਲੈ ਕੇ ਕੁਛ ਕਹਿਣਾ ਹੈ ਤੁਹਾਡਾ? ਕੀ ਲੱਗਦਾ ਕਿ ਤਿੰਨ ਚਾਰ ਮੁਲਾਜ਼ਮ ਜਿਹੜਾ ਇੰਨਾ ਏਰੀਆ ਸੰਭਾਲ ਸਕਦੇ ਹੈਗੇ ਕਾਫੀ?
ਦੇਖੋ ਜੀ, ਮੁਲਾਜ਼ਮ ਜਿਹੜੇ ਚੌਂਕੀ ਦੇ ਨੇ, ਉਹ ਨੋਰਮਸ ਦੇ ਅਨੁਸਾਰ ਹੀ ਅਸੀਂ ਜਿਹੜੇ ਲਗਾਏ ਹੁੰਦੇ ਆ। ਉਸ ਤੋਂ ਬਾਵਜੂਦ ਸਾਡੇ ਜਿਹੜੇ ਪੁਲਿਸ ਸਟੇਸ਼ਨ ਹੈ ਸਤਨਾਮਪੁਰਾ, ਉੱਥੋਂ ਅਸੀਂ ਰੀਇਨਫੋਰਸ ਕਰੀਦਾ। ਉਸ ਤੋਂ ਇਲਾਵਾ ਸਾਡੇ ਕੋਲ ARP teams ਹੈਗੀਆਂ। ਸਮੇਂ-ਸਮੇਂ ਸਿਰ ਸਾਨੂੰ DIG ਸਾਹਿਬ ਤੇ SSP ਸਾਹਿਬ ਵੱਲੋਂ ਫੋਰਸ ਵੀ ਮੁਹੱਈਆ ਕਰਾਈ ਜਾਂਦੀ ਹੈ ਐਡੀਸ਼ਨਲ, ਜਿਨ੍ਹਾਂ ਦਾ ਯੂਜ਼ ਕਰਕੇ ਅਸੀਂ ਜਿਹੜਾ ਹੈ ਸਪੈਸ਼ਲ ਆਪਰੇਸ਼ਨਸ ਇੱਥੇ ਚਲਾਉਂਦੇ ਰਹਿੰਦੇ।
ਫਗਵਾੜਾ ਦੇ ਮਸ਼ਹੂਰ ਲਾਅ ਗੇਟ ਮਹੇੜੂ ਵਿਖੇ ਫਗਵਾੜਾ ਪੁਲਿਸ ਵੱਲੋਂ ਇੱਕ ਸਪੈਸ਼ਲ ਟੀਮ ਬਣਾ ਕੇ ਸਿਖਰ ਦੁਪਹਿਰੇ ਲਾਅ ਗੇਟ ਇਲਾਕੇ ਵਿੱਚ ਅਤੇ ਸ਼ੱਕੀ ਪੀਜੀਆਂ ਵਿੱਚ ਛਾਪੇਮਾਰੀਆਂ ਕੀਤੀਆਂ ਗਈਆਂ। ਛਾਪੇਮਾਰੀ ਦੌਰਾਨ ਬਿਨਾਂ ਨੰਬਰੀ ਮੋਟਰਸਾਈਕਲ ਤੇ ਗੇੜੀਆਂ ਮਾਰਨ ਵਾਲੇ ਅਤੇ ਹੋਰ ਸ਼ੱਕੀ ਮਨਚਲਿਆਂ ਦੀ ਗ੍ਰਿਫਤਾਰੀ ਵੀ ਪਾਈ ਗਈ, ਜੋ ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਸਨ। ਇਸ ਮੌਕੇ DSP Phagwara Jaspreet Singh ਨੇ AAYEENA TV ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਦੌਰਾਨ ਕਿਹਾ ਕਿ ਅਜਿਹੀਆਂ ਛਾਪੇਮਾਰੀਆਂ ਲਾਅ ਗੇਟ ਵਿਖੇ ਲਗਾਤਾਰ ਹੀ ਜਾਰੀ ਰਹਿਣਗੀਆਂ ਅਤੇ ਕਾਨੂੰਨ ਦੀਆਂ ਉਲੰਘਣਾ ਕਰਨ ਵਾਲਿਆਂ ਨੂੰ ਹਰਗਿਜ਼ ਵੀ ਬਖਸ਼ਿਆ ਨਹੀਂ ਜਾਵੇਗਾ। ਇਸ ਮੌਕੇ SHO Satnampura ਗੌਰਵ ਧੀਰ, LPU Maheru police ਚੌਂਕੀ ਇੰਚਾਰਜ ਸਰਦਾਰ ਦਰਸ਼ਨ ਸਿੰਘ ਭੱਟੀ ਅਤੇ ਹੋਰ ਆਲਾ ਪੁਲਿਸ ਉੱਚ ਅਧਿਕਾਰੀ ਵੀ ਮੌਜੂਦ ਰਹੇ। ਦਿਖਾਉਂਦੇ ਹਾਂ ਪੂਰੀ ਵੀਡੀਓ ਇਸ ਪੂਰੀ ਖਬਰ ਦੇ ਅੰਦਰ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ। ਸਰ, ਜਿਹੜੇ ਪੀਜੀ ਮਾਲਕ ਹੈਗੇ ਆ, ਡਾਟਾ ਵਗੈਰਾ ਇਹਨਾਂ ਦਾ ਕਿਸ ਤਰ੍ਹਾਂ ਫਿਰ ਜਿਹੜਾ ਹੈਗਾ, ਕੌਣ ਕਿੱਥੇ ਰਹਿ ਰਿਹਾ ਹੈਗਾ ਵਾ ਤੇ ਇਸ ਚੀਜ਼ ਨੂੰ ਲੈ ਕੇ ਕਿਸ ਤਰ੍ਹਾਂ ਦੀ ਜਿਹੜੀ ਹਦਾਇਤਾਂ ਜਾਰੀ ਕਰਦੇ ਹੋ?
ਦੇਖੋ, ਇਹਦੇ ਵਿੱਚ ਦੋ ਤਰ੍ਹਾਂ ਦੀਆਂ ਚੀਜ਼ਾਂ ਹੈ ਜੀ।
ਜੀ।
ਜਿਹੜੇ ਤੇ ਫੋਰਨ ਨੈਸ਼ਨਲਸ ਹੈਗੇ, ਉਹਨਾਂ ਦੀ ਰਜਿਸਟ੍ਰੇਸ਼ਨ ਕਰਾਉਣਾ ਅਨਿਵਾਰਯ ਹੈ, ਜਿਹਦੇ ਲਈ ਫਾਰਮ C ਅਸੀਂ ਇਹਨਾਂ ਨੂੰ ਇਸ਼ੂ ਕਰਕੇ ਦਿੰਦੇ ਹਾਂ। ਫਾਰਮ C ਇਹਨਾਂ ਨੇ ਭਰਨਾ ਹੁੰਦਾ, ਜਿਹਦੀ ਪ੍ਰੋਪਰ ਵੈਰੀਫਿਕੇਸ਼ਨ ਹੁੰਦੀ ਹੈ ਪੀਜੀ ਮਾਲਕ ਦੀ। ਉਸ ਤੋਂ ਬਾਅਦ ਜਿਹੜੇ ਡੋਮੈਸਟਿਕ ਸਟੂਡੈਂਟ ਨੇ ਜੀ, ਉਹ ਅਸੀਂ ਇਹਨਾਂ ਨੂੰ, ਇਹਨਾਂ ਦੇ ਫਾਈਲਸ ਲਗਾਈਆਂ ਹੋਈਆਂ, ਜਿਹੜੇ ਕੇਅਰ ਟੇਕਰ ਨੇ ਤੇ ਜਿਹੜੇ ਮਾਲਕ ਨੇ, ਉਹ ਸਾਡੇ ਕੋਲ ਜਿਹੜਾ ਹੈਗਾ ਉਹਨਾਂ ਦੇ ਰਿਕਾਰਡ ਜਿਹੜਾ ਹੈ ਉਹ ਸਮੇਂ-ਸਮੇਂ ਸਿਰ ਪ੍ਰੋਡਿਊਸ ਕਰਦੇ ਰਹਿੰਦੇ, ਚਾਹੇ ਉਹ ਬੱਚਾ ਜਿਹੜਾ ਹੈਗਾ 4 ਸਾਲ ਵਾਲੇ ਕੋਰਸ 'ਚ ਹੈ, 5 ਸਾਲ ਵਾਲੇ ਕੋਰਸ 'ਚ ਹੈ, ਜਾਂ ਫਿਰ ਜੇ ਇਸੇ ਏਰੀਏ ਦੇ ਵਿੱਚ ਹੀ ਉਹ ਪੀਜੀ ਚੇਂਜ ਕਰਦਾ, ਤਾਂ ਵੀ ਉਹਦੀ ਇਨਫੋਰਮੇਸ਼ਨ ਦੇਣਾ ਉਹਨਾਂ ਲਈ ਜ਼ਰੂਰੀ।
ਸਰ, ਲਾਅ ਗੇਟ ਇੱਕ ਮਸ਼ਹੂਰ ਔਰ ਬਦਨਾਮ ਏਰੀਆ ਹੈਗਾ ਇਸ ਇਲਾਕੇ ਦਾ, ਜਿੱਥੇ ਕਿ ਦੇਹ ਵਪਾਰ ਔਰ ਧੰਦਾਗਿਰੀ ਦੇ ਮਾਮਲੇ ਉੱਭਰ ਉੱਭਰ ਕੇ ਸਾਹਮਣੇ ਆਉਂਦੇ ਹੈਗੇ ਆ। ਔਰ ਇੱਕ ਸਰਵੇ ਅਸੀਂ ਵੀ ਕੀਤਾ ਸੀ ਸਾਡੀ ਮੀਡੀਆ ਟੀਮ ਨੇ ਕਿ ਜਿਹੜੇ ਲੋਕੀ ਆ ਕੇ ਬਾਹਰੋਂ ਇੱਥੇ ਬਸੇ ਹੋਏ ਹੈਗੇ ਆ, ਹੁਣ ਕੌਣ ਚੋਰ ਆ, ਕੌਣ ਸਾਧ ਆ, ਕਿਸੇ ਦੇ ਮੂੰਹ ਤੇ ਇੱਥੇ ਲਿਖਿਆ ਨਹੀਂ ਹੈਗਾ। ਔਰ ਇਹਨਾਂ ਚੀਜ਼ਾਂ ਨੂੰ ਲੈ ਕੇ ਕੁਝ ਨਵੇਂ ਏਜੰਡੇ ਕੁਝ ਆਉਣ ਵਾਲੇ ਸਮੇਂ ਵਿੱਚ ਤੈਅ ਕੀਤੇ ਜਾਣਗੇ?
ਤੁਸੀਂ ਅਰਾਊਂਡ ਹੁਣ ਪਿਛਲੇ ਮਹੀਨਿਆਂ ਦੀ ਕਾਰਵਾਈ ਜਿਹੜੀ ਹੈਗੀ ਤੁਸੀਂ ਦੇਖ ਹੀ ਲਈ ਹੋਣੀ ਹੈ, ਸਾਡੇ ਮੀਡੀਆ ਦੇ ਵਿੱਚ ਵੱਖ-ਵੱਖ ਸਮੇਂ ਤੇ ਬਾਈਟਸ ਵੀ ਆਉਂਦੀਆਂ ਰਹਿੰਦੀਆਂ।
ਜੀ।
ਅਸੀਂ ਜਿਹੜਾ ਦੇਹ ਵਪਾਰ ਦਾ ਧੰਦਾ, ਉਹਦੇ ਤੇ ਪੁਰਜ਼ੋਰ ਜਿਹੜੀ ਹੈ ਅਸੀਂ ਦ੍ਰਿੜਤਾ ਨਾਲ ਜਿਹੜਾ ਕੰਮ ਕੀਤਾ, ਉਹਦੇ ਵਿੱਚ ਰਿਜ਼ਲਟਸ ਵੀ ਸਾਹਮਣੇ ਆਏ ਆ ਤੁਹਾਡੇ ਸਾਹਮਣੇ। ਅਸੀਂ ਕਾਫੀ ਮੋਡਿਊਲ ਇਹਦੇ ਬਸਟ ਕੀਤੇ ਤੇ ਇਹਦੇ 'ਚ ਬਹੁਤ ਹੱਦ ਤੱਕ ਜਿਹੜਾ ਹੈਗਾ ਸਾਡਾ ਹੁਣ ਜਿਹੜਾ ਹੈ ਕਾਬੂ ਹੈਗਾ। ਤੇ ਇਸ ਤੋਂ ਇਲਾਵਾ ਜਿਹੜਾ ਆਪਣਾ ਬਾਹਰ ਤੋਂ ਬੰਦੇ ਆ ਕੇ ਜਿਹੜੇ ਰਹਿ ਰਹੇ ਆ, ਉਹ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਅਸੀਂ ਇੱਥੋਂ ਖਦੇੜ ਦਿੱਤਾ ਹੈ। ਜਿਹੜਾ ਕੋਈ ਬੰਦਾ ਸਮੇਂ ਤੋਂ ਬਾਅਦ ਵੀ ਇੱਥੇ ਘੁੰਮਦਾ ਮਿਲ ਜਾਂਦਾ, ਉਹਨੂੰ ਅਸੀਂ ਰਾਉਂਡ ਅਪ ਕਰਕੇ ਅਸੀਂ ਥਾਣੇ ਲੈ ਜਾਂਦੇ ਹਾਂ। ਉਸ ਤੋਂ ਬਾਅਦ ਜੇ ਉਹ ਆਪਣੀ ਪਛਾਣ ਸਿੱਧ ਕਰ ਦਿੰਦਾ, ਚਾਹੇ ਉਹ ਇੱਥੇ ਕੰਮ ਵਾਸਤੇ ਆਇਆ, ਚਾਹੇ ਉਹ ਇੱਥੇ ਉਹਦਾ ਕੋਈ ਆਪਣਾ ਪੀਜੀ ਹੈ, ਜੇ ਤੱਕ ਉਹ ਇਸ ਚੀਜ਼ ਸਿੱਧ ਨਹੀਂ ਕਰਦਾ, ਉਦ ਤੱਕ ਅਸੀਂ ਉਹਨੂੰ ਛੱਡਦੇ ਨਹੀਂ ਤੇ ਜੇ ਉਹ ਨਹੀਂ ਸਿੱਧ ਕਰ ਪਾਉਂਦਾ, ਅਸੀਂ 109 ਸੀਆਰਪੀਸੀ ਦੀ ਕਾਰਵਾਈ ਉਹਦੇ ਖਿਲਾਫ ਕਰਦੇ।
ਸਰ, ਇੱਕ ਆਖਰੀ ਗੱਲ ਕਿ ਏਰੀਆ ਕਾਫੀ ਵੱਡਾ ਹੈਗਾ, ਕ੍ਰਾਈਮ ਵੀ ਕਾਫੀ ਜ਼ਿਆਦਾ ਹੈਗਾ, ਲੇਕਿਨ ਮਹੇੜੂ ਪੁਲਿਸ ਚੌਂਕੀ ਜਿਹੜੀ ਹੈਗੀ ਹੈ, ਮੁਲਾਜ਼ਮਾਂ ਦੀ ਗਿਣਤੀ ਬੜੀ ਘੱਟ ਹੈਗੀ ਹੈ। ਇਸ ਨੂੰ ਲੈ ਕੇ ਕੁਛ ਕਹਿਣਾ ਹੈ ਤੁਹਾਡਾ? ਕੀ ਲੱਗਦਾ ਕਿ ਤਿੰਨ ਚਾਰ ਮੁਲਾਜ਼ਮ ਜਿਹੜਾ ਇੰਨਾ ਏਰੀਆ ਸੰਭਾਲ ਸਕਦੇ ਹੈਗੇ ਕਾਫੀ?
ਦੇਖੋ ਜੀ, ਮੁਲਾਜ਼ਮ ਜਿਹੜੇ ਚੌਂਕੀ ਦੇ ਨੇ, ਉਹ ਨੋਰਮਸ ਦੇ ਅਨੁਸਾਰ ਹੀ ਅਸੀਂ ਜਿਹੜੇ ਲਗਾਏ ਹੁੰਦੇ ਆ। ਉਸ ਤੋਂ ਬਾਵਜੂਦ ਸਾਡੇ ਜਿਹੜੇ ਪੁਲਿਸ ਸਟੇਸ਼ਨ ਹੈ ਸਤਨਾਮਪੁਰਾ, ਉੱਥੋਂ ਅਸੀਂ ਰੀਇਨਫੋਰਸ ਕਰੀਦਾ। ਉਸ ਤੋਂ ਇਲਾਵਾ ਸਾਡੇ ਕੋਲ ਏਆਰਪੀ ਟੀਮਸ ਹੈਗੀਆਂ। ਸਮੇਂ-ਸਮੇਂ ਸਿਰ ਸਾਨੂੰ ਡੀਆਈਜੀ ਸਾਹਿਬ ਤੇ ਐਸਐਸਪੀ ਸਾਹਿਬ ਵੱਲੋਂ ਫੋਰਸ ਵੀ ਮੁਹੱਈਆ ਕਰਾਈ ਜਾਂਦੀ ਹੈ ਐਡੀਸ਼ਨਲ, ਜਿਨ੍ਹਾਂ ਦਾ ਯੂਜ਼ ਕਰਕੇ ਅਸੀਂ ਜਿਹੜਾ ਹੈ ਸਪੈਸ਼ਲ ਆਪਰੇਸ਼ਨਸ ਇੱਥੇ ਚਲਾਉਂਦੇ ਰਹਿੰਦੇ।
ਗੱਲਬਾਤ ਕਰਨ ਲਈ ਧੰਨਵਾਦ।
Subscribe now and press the bell icon. Never miss an update.